ਕਰਾਂ। ਤੇ ਆਹਾ ਮੈਨੂੰ ਐਂ ਦੱਸ, ਜਿਵੇਂ ਹੁਣ ਇਹਦੇ ਭਾਰ ਪੈਂਦਾ?
ਇਹ ਭਾਰ ਉੱਥੇ ਦੁੱਧ ਵਾਲੀਆਂ ਗਾਂਆਂ ਸਾਰੀਆਂ ਡੇਅਰੀ
ਤੇ ਕੋਈ ਡੈਰੀ ਵਗੈਰਾ? ਅੱਛਾ, ਦੁੱਧ ਵਾਲੀਆਂ ਗਾਵਾਂ ਉੱਥੇ ਨੇ ਬੋਹਾ ਬੁਢਲਾਡਾ।
ਹਾਂਜੀ।
ਠੀਕ ਹੈ, ਇੱਥੋਂ ਤੁਸੀਂ ਚਾਰ ਕੇ ਜਦੋਂ ਤਿਆਰ ਹੋ ਜਾਂਦੀਆਂ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦੇ ਹਾਂ ਦੋਸਤੋ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਆਪਾਂ ਲੰਘੇ ਜਾਂਦੇ ਸੀਗੇ ਤੇ ਗਾਵਾਂ ਦਾ ਜਿਹੜਾ ਅੱਖ ਗਈ ਵੀ ਬੱਗ, ਉਹ ਆਪਾਂ ਨੂੰ ਦਿਖਾਈ ਦਿੱਤਾ ਤੇ ਆਪਾਂ ਇਹਨਾਂ ਨਾਲ ਤੁਹਾਡੀ ਨਾਲ ਗੱਲਬਾਤ ਵੀ ਕਰਾਵਾਂਗੇ ਤੇ ਕਿਵੇਂ ਇਹ ਤਿਆਰ ਕਰਦੇ ਆ ਹਨਾ, ਤੇ ਕਿੱਥੇ ਇਹ ਦੁੱਧ ਦੀ ਵਰਤੋਂ ਕਰਦੇ ਆ, ਕਿੱਥੇ ਫਾਰਮ ਹੈ ਇਹਨਾਂ ਦਾ, ਤੇ ਇੱਥੋਂ ਚਾਰ ਕੇ ਤਿਆਰ ਕਰਕੇ ਕਿੱਧਰ ਲੈ ਕੇ ਜਾਂਦੇ ਆ। ਆਜੋ ਆਪਾਂ ਤੁਹਾਡੀ ਗੱਲਬਾਤ ਕਰਾਉਣੇ ਆ ਤੇ ਕਿੰਨਾ ਕੁ ਫਾਇਦਾ ਲੱਗਦਾ ਇਹਨਾਂ ਨੂੰ। ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ, ਨਵੇਂ ਵੀਰ ਪੇਜ ਨੂੰ ਫੋਲੋ ਕਰ ਲਿਓ ਤੇ ਆਜੋ ਬਹੁਤਾ ਟਾਈਮ ਨਹੀਂ ਲੈਂਦੇ ਤੇ ਕਰਾਂਗੇ ਆਪਾਂ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਬਈ ਪਹਿਲਾਂ ਤਾਂ ਤੁਸੀਂ ਨਾ ਨਾਮ ਦੱਸੋ ਆਪਦੇ ਆਪਦੇ।
ਮੇਰਾ ਨਾਮ ਬੰਟੀ ਹੈ ਜੀ।
ਬੰਟੀ।
ਹਾਂ, ਮੁੰਡੇ ਦਾ ਕਮਲਾ ਜੀ।
ਅੱਛਾ।
ਇਹ ਵੀਰਵਾਨ ਜੀ।
ਵੀਰ?
ਵੀਰਵਾਨ।
ਵੀਰਵਾਨ।
ਹਾਂਜੀ।
ਠੀਕ ਹੈ, ਤੇ ਤੇਰਾ ਬੰਟੀ।
ਹਾਂਜੀ।
ਬੰਟੀ, ਮੈਨੂੰ ਐਂ ਦੱਸ ਵੀ ਪਿੱਛਾ ਤੁਹਾਡਾ ਕਿੱਥੋਂ ਦਾ, ਕਿੱਥੋਂ ਦੇ ਰਹਿਣ ਵਾਲੇ ਹੋ?
ਪਿੱਛਾ ਜੀ ਬੀਕਾਨੇਰ ਦਾ ਵੈਸੇ ਤਾਂ।
ਬੀਕਾਨੇਰ ਦਾ।
ਹਾਂ।
ਠੀਕ ਆ।
ਤੇ ਪਿੰਡ ਉਦੇਸ਼ੀਆਂ।
ਅੱਛਾ।
ਹਾਂ, ਤੇ ਬਾਕੀ ਇਹ ਤਾਂ ਜੀ ਮਿਹਨਤ ਦਾ ਫਲ ਹੈ।
ਨਹੀਂ, ਮੈਂ ਜਿਵੇਂ ਹੁਣ ਗੱਲ ਕਰਕੇ ਵੀ ਇੱਥੇ ਹੁਣ ਕਿੱਥੇ ਰਹਿੰਦੇ ਹੋ?
ਇੱਥੇ ਹੀ ਬੋਹਾ ਰਹਿਣ ਸਹਿਣ, ਬਾਕੀ ਬੋਹਾ ਹੈ।
ਬੋਹਾ।
ਹਾਂਜੀ।
ਠੀਕ ਆ, ਬੋਹਾ ਬੁਢਲਾਡਾ।
ਹਾਂਜੀ।
ਠੀਕ ਹੈ, ਜਿਵੇਂ ਅੱਜ ਤੁਸੀਂ ਸੂਰਤੀ ਵਾਲੀ ਸੜਕ ਦੇ ਉੱਤੇ ਫਿਰਦੇ ਹੋ ਹਨਾ?
ਹਾਂਜੀ।
ਤੇ ਇੱਥੇ ਕਿੱਥੇ ਰਹੋਗੇ?
ਇੱਥੇ ਜੀ ਬਸ ਟਿੱਬਿਆਂ ਤੇ ਰਹਾਂਗੇ ਜੀ।
ਅੱਛਾ, ਆਹ ਟਿੱਬੇ।
ਹਾਂਜੀ।
ਲੈ ਵੀ ਦੋਸਤੋ, ਤੁਸੀਂ ਦੇਖ ਸਕਦੇ ਹੋ ਆਸੇ-ਪਾਸੇ ਟਿੱਬੇ ਵੀ ਤੁਹਾਨੂੰ ਦਿਖਾਈ ਦਿੰਦੇ ਹੋਣਗੇ ਹਨਾ। ਇਹ ਇੱਥੇ ਹੀ ਰਹਿ ਕੇ ਆਪਦਾ ਜਿਹੜਾ ਹੈਗਾ ਰਹਿਣ ਸਹਿਣ ਇੱਥੇ ਹੀ ਕਰਨਗੇ ਅੱਜ ਦੀ ਰਾਤ ਹਨਾ।
ਹਾਂਜੀ, ਜਿੱਥੇ ਹੀ ਰਾਤ ਪੈ ਜੇ, ਪਸ਼ੂ ਰੱਜ ਲੈਣ ਆਪਣੇ, ਉੱਥੇ ਰਹਿਣਾ।
ਮੈਨੂੰ ਐਂ ਦੱਸੋ, ਜਿਹੜੇ ਤੁਹਾਡੇ ਆਹ ਪਸ਼ੂ ਆ, ਤੇ ਇਹ ਪਸ਼ੂ ਆ ਜਿਹੜੇ ਤੁਸੀਂ ਦੁੱਧ ਵਾਲੇ ਵੀ ਹੈਗੇ ਕਿ ਇਹਨਾਂ 'ਚ ਇਕੱਲੇ ਫਾਂਡਰੂ ਆ?
ਇਹ ਦੁੱਧ ਵਾਲੇ ਨੇ ਹੈਗੇ, ਸਾਰਾ ਹੀ ਛੋਟਾ ਮਾਲ ਆ, ਬੱਚਾ ਹੈ ਸਾਰਾ।
ਅੱਛਾ, ਛੋਟਾ ਮਾਲ ਆ ਗਿਆ।
ਹਾਂਜੀ।
ਠੀਕ ਹੈ, ਜਿਵੇਂ ਹੁਣ ਚਰਦੇ ਫਿਰਦੇ ਤੁਸੀਂ ਤਿਆਰ ਕਰ ਲਓਗੇ?
ਹਾਂ, ਇਹ ਆਪਾਂ ਤਿਆਰ ਕਰਨੇ ਆ।
ਵਿੱਚ ਗੱਬਣਾਂ ਵੀ ਹੋਣਗੀਆਂ?
ਗੱਬਣਾਂ ਵੀ ਹੈਗੀਆਂ ਵਿੱਚ।
ਤੇ ਜਦੋਂ ਸੂਣ ਵਾਲੀਆਂ ਹੋਣਗੀਆਂ ਫਿਰ ਉਹਨਾਂ ਨੂੰ ਤੁਸੀਂ ਕਿਵੇਂ?
ਉਹਨਾਂ ਨੂੰ ਫਿਰ ਉੱਥੇ ਭੇਜੀਆਂ ਜਾਂਦੀਆਂ ਬੋਹਾ।
ਅੱਛਾ, ਉੱਥੇ ਕੋਈ ਡੈਰੀ ਵਗੈਰਾ?
ਉੱਥੇ ਦੁੱਧ ਵਾਲੀਆਂ ਗਾਂਆਂ ਸਾਰੀਆਂ ਡੇਅਰੀ।
ਅੱਛਾ, ਦੁੱਧ ਵਾਲੀਆਂ ਗਾਵਾਂ ਉੱਥੇ ਨੇ ਬੋਹਾ ਬੁਢਲਾਡਾ।
ਹਾਂਜੀ।
ਠੀਕ ਹੈ, ਇੱਥੋਂ ਤੁਸੀਂ ਚਾਰ ਕੇ ਜਦੋਂ ਤਿਆਰ ਹੋ ਜਾਂਦੀਆਂ ਤਾਂ ਉੱਥੇ ਭੇਜ ਦਿੰਦੇ ਹੋ ਫਾਰਮ ਦੇ ਵਿੱਚ?
ਹਾਂਜੀ।
ਠੀਕ ਆ, ਉੱਥੇ ਕਿੰਨੀਆਂ ਗਾਵਾਂ ਨੇ ਹੁਣ ਅੱਜ ਤੱਕ?
ਉੱਥੇ ਵੀ ਹੋਊਗੀ ਘੱਟ 100-200 ਗਾਂ ਹੋਊਗੀ ਉੱਥੇ।
ਅੱਛਾ, ਦੁੱਧ ਵਾਲੀਆਂ ਗਾਈਆਂ 100-200 ਗਾਵਾਂ।
ਹਾਂ।
ਬੱਲੇ ਬੱਲੇ ਬੱਲੇ, ਫਿਰ ਤਾਂ ਬਹੁਤ ਵਧੀਆ ਕੰਮ ਆ ਹਨਾ।
ਹਾਂ, ਬਹੁਤ ਵਧੀਆ ਚੱਲੀ।
ਠੀਕ, ਕਿੰਨੇ ਬੰਦੇ ਹੋ ਤੁਸੀਂ ਟੋਟਲ?
ਅਸੀਂ ਹੈਗੇ ਹੀ ਘੱਟੋ ਘੱਟ 10 ਜਾਣੇ ਬੰਦੇ ਆ।
ਅੱਛਾ, 10।
10-12 ਜਾਣੇ।
ਤੇ ਪਰਿਵਾਰ ਤੁਹਾਡਾ?
ਪਰਿਵਾਰ ਬਾਕੀ ਇੱਥੇ ਹੀ ਰਹਿੰਦਾ।
ਅੱਛਾ, ਇੱਥੇ ਹੀ ਰਹਿੰਦਾ ਹੈ?
ਹਾਂ, ਬੋਹਾ।
ਠੀਕ ਆ, ਬੋਹੇ ਰਹਿੰਦੇ ਹੋ।
ਹਾਂਜੀ।
ਠੀਕ ਹੈ, ਤੇ ਇੱਥੇ ਤਿਆਰ ਤੂਰ ਤੁਸੀਂ ਇੱਥੋਂ ਕਰਕੇ ਲੈ ਕੇ ਜਾਂਦੇ ਹੋ ਮਤਲਬ ਖਵਾ ਪਿਆ ਕੇ ਹਨਾ?
ਮਹਾਰਾਜ 12 ਮਹੀਨੇ ਇੱਧਰ ਹੀ ਰਹਿੰਦੇ ਆ।
ਠੀਕ ਹੈ, 12 ਮਹੀਨੇ ਇੱਧਰ ਤੁਸੀਂ ਚਾਰੇ ਤੇ ਰਹਿੰਦੇ ਹੋ। ਤੇ ਉਹ ਫਿਰ ਕਿੰਨਾ ਕੁ ਦੁੱਧ ਪਾ ਦਿੰਦੇ ਹੋ ਦਿਨ ਵਿੱਚ?
ਉਧਰ ਹੀ ਮੰਨ ਲਾ ਵੀ ਹੁਣ ਅੱਡੋ ਅੱਡ ਘਰ ਨੇ, ਜਿਵੇਂ ਬੈਠੇ ਨੇ, ਕੋਈ ਤਾਂ 2 ਕੁਆਂਟਲ ਪੈਂਦਾ, ਕੋਈ 4 ਕੁਆਂਟਲ ਪੈ ਜਾਂਦਾ, ਕਦੇ 5 ਕੁਆਂਟਲ ਪੈ ਜਾਂਦਾ, ਐਂ ਪੈਂਦਾ ਹੈ।
ਠੀਕ ਹੈ। ਹਾਂ, ਅੱਛਾ, ਠੀਕ ਹੈ। ਫਿਰ ਉਹਨਾਂ ਨੂੰ ਤਾਂ ਤੁਸੀਂ ਮਤਲਬ ਚਾਰਦੇ ਨਹੀਂ ਹੋਣੇ ਕਿ ਖੁਰਾਕ ਪਾਉਣੇ ਹੋ ਕਿ ਕਿਵੇਂ?
ਹਾਂ, ਉਹਨਾਂ ਨੂੰ ਚਾਰਦੇ ਵੀ ਆ, ਉਹਨਾਂ ਨੂੰ ਖੁਰਾਕ ਪੈਂਦੀ ਆ, ਮੂੰਗ ਚੂਰੀ
ਅੱਛਾ, ਠੀਕ ਹੈ,
ਤੇ ਚੌਲਾਂ ਦੀ ਕਣਕੀ ਤੇ ਆਪਣਾ ਆਹ ਦੂਸਰਾ ਪਾਊਡਰ ਹੁੰਦਾ ਜਿਹੜਾ ਫੀਡ, ਇਹ ਆ ਗਈ।
ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ, ਤੇ ਚਾਰ ਕੇ ਵੀ ਲਿਆਉਣੇ ਹੋ।
ਹਾਂਜੀ, ਚਾਰ ਕੇ ਲਿਆਉਂਦੇ।
ਤੇ ਇੱਕ ਗਾਂ ਤੁਹਾਡੀ ਕਿੰਨਾ ਕੁ ਦੁੱਧ ਦੇ ਦਿੰਦੀ? ਇੱਕ
ਦੁੱਧ ਦਿੰਦੇ ਆ ਜੀ 15-16 ਲੀਟਰ ਆਰਾਮ ਨਾਲ ਦਿੰਦੀ ਹੈ।
15-16 ਲੀਟਰ।
ਹਾਂਜੀ, ਹਾਂ, ਬਸ ਜੀ ਟਾਈਮ।
ਬਾ ਕਮਾਲ ਆ ਯਾਰ, ਫਿਰ ਤਾਂ ਵਧੀਆ ਰਿਜ਼ਲਟ ਆ ਤੁਹਾਡਾ, ਹਨਾ? ਤੇ ਖਰਚਾ ਵੀ ਤੁਹਾਨੂੰ ਤਾਂ ਘੱਟ ਪੈਂਦਾ ਹੋ
ਹਾਂਜੀ, ਆਪਾਂ ਤੋਂ ਖਰਚਾ ਬਸ ਚੱਲੀ ਜਾਂਦਾ, ਵਧੀਆ ਨਿਕਲ ਜਾਂਦਾ ਖਰਚਾ।
ਫਿਰ ਦੁੱਧ ਦੇ ਵਿੱਚ ਤਾਂ ਚੰਗੀ ਬਚਤ ਆ ਯਾਰ, ਹਨਾ?
ਹਾਂ ਹਾਂ,
ਕੀ ਰੇਟ ਦੁੱਧ ਪੈ ਜਾਂਦਾ ਤੁਹਾਡਾ ਡੈਰੀ ਤੇ? ਜਾਂ
ਦੁੱਧ ਬਸ ਫੇਟ ਦੇ ਹਿਸਾਬ ਤੇ ਜੀ 30 35 30 40।
40 ਚੂਲੀ ਤਾਂ ਪਈ ਜਾਂਦਾ ਹੋ।
ਹਾਂ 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 ਹਾਂ, ਬਸ ਫੇਟ ਦੇ ਹਿਸਾਬ ਰਾਠੀ ਗਈਆਂ ਸਾਡੀਆਂ।
ਗਾਵਾਂ ਵੀ ਦੇਖ ਤੂੰ, ਆਪਣੀਆਂ ਦੇਸੀ ਆ ਗਈਆਂ, ਰਾਠੀ ਗਾਵਾਂ ਆ ਗਈਆਂ।
ਹਾਂਜੀ,
ਠੀਕ ਹੈ, ਫਿਰ ਤਾਂ ਮੁਨਾਫਾ ਯਾਰ ਤੁਸੀਂ ਮਤਲਬ ਜੇ ਕਹਿ ਸਕਦੇ ਹੋ ਵੀ ਮੁਨਾਫਾ ਵਧੀਆ ਬਣਦਾ ਆਪਣੇ ਦੁੱਧ, ਮਿਹਨਤ ਦਾ ਫਲ ਆ, ਹਨਾ?
ਹਾਂ, ਮਿਹਨਤ ਦਾ ਫਲ ਹੈ ਜੀ।
ਠੀਕ ਆ। ਤੇ ਫਿਰ ਮੈਨੂੰ ਐਂ ਦੱਸੋ, ਮਤਲਬ ਉਧਰੋਂ ਬੀਕਾਨੇਰ ਦੇ ਵਿੱਚੋਂ ਆਏ ਨੂੰ ਕਿੰਨੇ ਸਾਲ ਹੋ ਗਏ?
ਇਹਨੂੰ ਹੋ ਗਏ ਸਾਡੋ 19-22 ਸਾਲ ਹੋ ਗਏ ਇੱਧਰ ਆਇਆ ਨੂੰ।
19, ਠੀਕ ਹੈ, 19-20 ਸਾਲ ਹੋ ਗਏ।
ਹਾਂ ਹਾਂ
ਚਲੋ ਵਧੀਆ ਗੱਲ ਆ ਯਾਰ, ਫਿਰ ਮਿਹਨਤ ਕਰਕੇ ਇਹ ਤਾਂ ਦਿਨੋਂ ਦਿਨ ਤੁਹਾਡਾ ਮਤਲਬ ਮਾਲ ਵਧੀ ਜਾਂਦਾ, ਵਧੀ ਜਾਂਦਾ, ਹਨਾ?
ਹਾਂ, ਵਧੀ ਜਾਂਦਾ ਜੀ। ਹਾਂਜੀ,
ਜੇ ਗੱਲ ਕਰੀਏ ਆਪਾਂ, ਮਾਲ ਵਧੀ ਜਾਂਦਾ ਤੁਹਾਡਾ, ਤੇ ਚਾਰਨ ਨੂੰ ਜੇ ਦਿੱਕਤ ਤਾਂ ਨਹੀਂ ਆਉਂਦੀ ਕੋਈ ਜ਼ਿਮੀਦਾਰ?
ਨਹੀਂ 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 ਨਹੀਂ, ਕੋਈ ਦਿੱਕਤ ਨਹੀਂ, ਕੋਈ ਦਿੱਕਤ ਨਹੀਂ।
ਕੋਈ ਦਿੱਕਤ ਨਹੀਂ ਹੈਗੀ। ਠੀਕ ਆ ਗੱਲ, ਮਤਲਬ ਵਧੀਆ ਸੰਤੁਸ਼ਟੀ ਆ।
ਹਾਂਜੀ
ਤੇ ਜੇ ਫਾਰਮ ਆ ਜਿਹੜਾ, ਜੇ ਤੁਸੀਂ ਮਤਲਬ ਹੁਣ ਲੋਕਲ ਪਿੰਡਾਂ ਦੇ ਵਿੱਚ ਤੁਰੇ ਫਿਰਦੇ ਹੋ, ਹਨਾ, ਜੇ ਤੁਹਾਨੂੰ ਕੋਈ ਗਾਂ ਮੰਗੇ ਤੇ ਦੁੱਧ ਵਾਲੀ ਗਾਂ ਦੇ ਦਿੰਦੇ ਹੋ ਕਿ ਨਹੀਂ?
ਹਾਂਜੀ, ਬਾਕੀ ਆਪਾਂ ਇਹਨੂੰ ਮਾਲਕ ਨੂੰ ਪਿੱਛੇ ਫੋਨ ਕਰਕੇ ਪੁੱਛਣਾ ਪੈਂਦਾ ਬਾਈ ਨੂੰ ਉਧਰੋਂ।
ਅੱਛਾ, ਉਧਰ ਮਾਲਕ ਵੀ ਹੈਗਾ ਕੋਈ?
ਹਾਂ, ਫਿਰ ਉੱਥੇ ਰਹਿੰਦੇ ਨਾ ਗਾਂਆਂ ਦੇ ਨਾਲ।
ਅੱਛਾ,
ਹਾਂ, ਮਾਲਕ ਆਪ ਹੀ ਚੋਂਦੇ ਨੇ ਗਾਈਆਂ।
ਠੀਕ ਹੈ, ਤੁਸੀਂ ਰੱਖੇ ਹੋਏ ਹੋ।
ਹਾਂ ਹਾਂਜੀ,
ਠੀਕ ਹੈ, ਮਾਲਕ ਕਿੱਥੇ ਰਹਿੰਦੇ ਆ?
ਉੱਥੇ ਬੋਹਾ।
ਬੋਹਾ।
ਹਾਂਜੀ
ਅੱਛਾ ਤੁਸੀਂ, ਅੱਛਾ ਠੀਕ ਹੈ ਗੱਲ ਤੇਰੀ ਵੀ ਉੱਥੇ ਮਾਲਕ ਆ ਜਿਹੜੇ ਬੋਹਾ ਰਹਿੰਦੇ ਆ, ਉਹਨਾਂ ਨੂੰ ਪੁੱਛਣਾ ਪੈਂਦਾ, ਫਿਰ ਤੁਸੀਂ ਸੇਲ ਵੀ ਕਰ ਦਿੰਦੇ ਹੋ।
ਹਾਂਜੀ,
ਠੀਕ ਹੈ, ਜੇ ਉਹਨਾਂ ਨੇ ਕਹਿਤਾ ਤਾਂ ਫਿਰ ਸਿੱਧੀ ਗੱਲ।
ਹਾਂ, ਬਾਕੀ ਵਿਕ ਜਾਂਦੀਆਂ ਘੱਟੋ ਘੱਟ 60-70 ਹਜ਼ਾਰ ਦੀ ਗਾਂ ਵਿਕ ਜਾਂਦੀ ਹੈ।
ਅੱਛਾ, 60-70 ਹਜ਼ਾਰ ਦੀ ਗਾਂ ਵਿਕ ਜਾਂਦੀ ਹੈ, ਇੰਨੀ ਮਹਿੰਗੀ?
ਹਾਂਜੀ, ਹਾਂ, ਮਤਲਬ ਵੀ 10,000 ਦੀ 15,000 ਦੀ ਤਾਂ ਬੱਚੀ ਬੱਚੀ ਹੈ।
ਯਾਰ ਕਮਾਲ ਦੀ ਗੱਲ ਹੈ। ਅੱਛਾ, 10-15 ਹਜ਼ਾਰ ਦੀ ਬੱਚੀ ਬੱਚੀ ਆ ਸਾਹਮਣੇ।
ਹਾਂ, ਜਿਵੇਂ ਉਹ ਛੋਟੀ ਬੱਚੀ ਫਿਰਦੀ ਹੈ। ਹਾਂ, ਛੋਟੀਆਂ ਬੱਚੇ ਫਿਰਦੀ।
ਅੱਛਾ, ਠੀਕ ਹੈ।
ਇਹ 10 10 15-15 ਹਜ਼ਾਰ ਦੀਆਂ 30-30 ਹਜ਼ਾਰ ਦੀਆਂ ਬੱਚੀਆਂ ਨੇ।
ਅੱਛਾ, 10-10 15-15 30-30 ਹਜ਼ਾਰ ਦੀਆਂ ਵਿੱਚ ਉਮਰ ਦੇ ਹਿਸਾਬ ਨਾਲ।
ਹਾਂ, ਆ ਜਿਵੇਂ ਹੁਣ ਬੱਚੀਆਂ ਫਿਰਦੀਆਂ ਛੋਟੀ ਛੋਟੀਆਂ, ਇਹ 15 15 15 15 16 16 ਹਜ਼ਾਰ ਦੀਆਂ ਬੱਚੀਆਂ ਨੇ।
ਹਾਂ, ਲੈ ਵੀ ਮਿੱਤਰੋ, 15-15 ਹਜ਼ਾਰ ਦੀਆਂ ਆਹ ਬੱਚੀਆਂ ਜਿਹੜੀਆਂ ਸਕਰੀਨ ਤੇ ਦਿਸੀ ਜਾਂਦੀਆਂ ਤੁਹਾਨੂੰ।
ਆ ਛੋਟੀਆਂ ਬੱਚੀਆਂ ਸਾਰੀਆਂ ਇਹ 15 15 10 ਹਜ਼ਾਰ ਦੀਆਂ ਬੱਚੀਆਂ ਦੇਖ ਲਓ।
ਅੱਛਾ, ਠੀਕ ਹੈ। ਲੈ ਵੀ ਮਿੱਤਰੋ, ਮੈਂ ਤੁਹਾਨੂੰ ਇਹ ਦੱਸਾਂ ਵੀ ਆਪਾਂ ਇਹਨਾਂ ਨੂੰ ਕਹਿ ਦਿੰਦੇ ਹਾਂ ਵੀ ਹਨਾ ਉਹੀ ਨੇ ਲਾਲ ਜੀਆਂ ਗਾਵਾਂ, ਤੇ ਬਾਕੀ ਇਹ ਚੰਗੀ ਕੀਮਤ ਵਾਲੀਆਂ ਹੁੰਦੀਆਂ ਨੇ। ਤੇ ਵੱਧ ਤੋਂ ਵੱਧ ਕਿੰਨਾ ਦੁੱਧ ਦੇ ਦਿੰਦੀਆਂ?
ਵੱਧ ਤੋਂ ਵੱਧ 15-16 ਲੀਟਰ ਤਾਂ ਹੀ ਹੈ ਵੈਸੇ।
15-16 ਲੀਟਰ ਤੱਕ।
ਹਾਂ, ਬਹੁਤ ਹੈ ਜੀ।
ਵਧੀਆ ਯਾਰ, ਮੱਝਾਂ ਵਰਗਾ ਕੰਮ ਹੋ ਗਿਆ, ਦੁੱਧ ਮੱਝਾਂ ਵਰਗਾ ਹੁੰਦਾ ਹਨਾ।
ਹਾਂ, ਦੁੱਧ ਮੱਝਾਂ ਵਰਗਾ ਜਮਾ। ਹਾਂ, ਕੋਈ ਐ ਨਹੀਂ ਕਿ ਦੁੱਧ ਪਾਣੀ ਵਰਗਾ ਹੋਊਗਾ, ਕੋਈ ਚੱਕਰ ਨਹੀਂ।
ਬੰਟੀ, ਇਹ ਗੱਲ ਐ ਆ ਵੀ ਆਪਾਂ ਫਾਇਦੇ ਵਾਲਾ ਕੰਮ ਹੀ ਸਮਝ ਸਕਦੇ ਇਹਨਾਂ ਨੂੰ ਕਿ ਨਹੀਂ?
ਹਾਂ ਜੀ,
ਧੰਦਾ ਜੇ ਗੱਲ ਕਰੀਏ, ਸਾਡੇ ਤਾਂ ਜੇ ਗੱਲ ਕਰੀਏ ਹਨਾ ਵੀ ਆ ਜਿਵੇਂ ਤੁਸੀਂ ਚਾਰੀ ਜਾਂਦੇ ਹੋ ਤੇ ਇਹ ਮਤਲਬ ਐ ਚਾਰ ਦੇ ਨਹੀਂ ਸਕਦੇ, ਤੁਹਾਨੂੰ ਤਾਂ ਜਿਵੇਂ ਹੁਣ ਸੁਭਾਅ ਪਿਆ ਹੋਇਆ ਹਨਾ, ਤੇ ਸਾਡੇ ਫਾਰਮਾਂ ਦੇ ਵਿੱਚ ਰੱਖਦੇ ਹੈਗੇ, ਠੀਕ ਹੈ ਨਾ ਬੰਟੀ?
ਹਾਂ ਜੀ, ਹਾਂਜੀ, ਠੀਕ ਹੈ ਜੀ। ਹਾਂ ਹਾਂ,
ਸਾਡੇ ਫਾਰਮਾਂ ਦੇ ਵਿੱਚ ਸਾਂਭ ਸੰਭਾਲ ਕਰਦੇ ਆ ਤੁਹਾਡੇ, ਜਿਵੇਂ ਹੁਣ ਆਹ ਦੇਖ ਲਓ।
ਆਪਾਂ ਜੀ ਨਾ ਤਾਂ ਰੱਸਾ ਪਾਇਆ ਇਹਨਾਂ ਦੇ ਕਦੇ ਤੇ ਨਾ ਰੱਸਾ ਪਾਉਣ, ਬਸ ਖੁੱਲੀਆਂ ਚੋਣੀਆਂ ਤੇ ਖੁੱਲੀਆਂ ਹੀ ਰਹਿਣਾ।
ਠੀਕ ਹੈ। ਅੱਛਾ, ਨਾ ਰੱਸਾ ਪਾਉਣ, ਤੇ ਜੇ ਅਸੀਂ ਰੱਸਾ ਪਾ ਦਈਏ, ਮੈਂ ਸੁਣਿਆ ਵੀ ਇਹ ਮਤਲਬ ਦੁੱਧ ਨਾ ਦੇਊਗੀ, ਖੁੱਲੀ ਰਹੂਗੀ।
ਰੱਸੇ ਦੁੱਧ ਨਹੀਂ ਦੇਊਗੀ, ਕਿੱਲੇ ਤੇ ਬੰਨੇਗਾ ਦੁੱਧ ਨਹੀਂ ਦੇਊਗੀ, ਸਾਰੇ ਖੁੱਲੀਆਂ ਦੁੱਧ ਦੇਣਗੀਆਂ।
ਠੀਕ ਆ, ਬਸ ਖੁੱਲੀਆਂ ਹੀ ਦੁੱਧ ਦੇਣਗੀਆਂ। ਠੀਕ ਆ ਬੰਟੀ। ਲੈ ਵੀ ਬੰਟੀ, ਤੇਰਾ ਬਹੁਤ ਬਹੁਤ ਧੰਨਵਾਦ ਜਿਹੜਾ ਤੂੰ ਸਾਨੂੰ ਇੰਨੀ ਕੁ ਜਾਣਕਾਰੀ ਦਿੱਤੀ ਹਨਾ। ਵੀਡੀਓ ਲੰਮੀ ਹੁੰਦੀ ਹੈ। ਲੈ ਵੀ ਮਿੱਤਰੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਬੰਟੀ ਦੀ ਹਨਾ। ਵੀ ਆਪਾਂ ਲੰਘੇ ਜਾਂਦੇ ਸੀਗੇ, ਆਹ ਰੋਡ ਵੀ ਜਾਂਦਾ ਹਨਾ, ਤੁਸੀਂ ਦੇਖ ਸਕਦੇ ਹੋ, ਤੇ ਮੈਂ ਆਖਿਆ ਵੀ ਕਿਉਂ ਨਾ ਆਪਾਂ ਕੋਈ ਬੰਟੀ ਵਰਗਿਆਂ ਤੋਂ ਜਾਣਕਾਰੀ ਲੈ ਕੇ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਬਾਕੀ ਭਾਈ ਸਾਹਮਣੇ ਟਿੱਬੇ ਹੈਗੇ, ਟਿੱਬਿਆਂ ਦੇ ਉੱਤੇ ਇਹਨਾਂ ਨੇ ਰਹਿਣਾ, ਆਪਾਂ ਇੰਨੀ ਦਿੱਕਤ ਨਹੀਂ ਝੱਲ ਸਕਦੇ। ਅੱਛਾ ਬੰਟੀ, ਗੱਲ ਸੁਣ, ਉਰੇ ਆ ਕਰਾਂ, ਆ ਜਾ ਆ ਜਾ ਕਰਾਂ। ਤੇ ਆਹਾ ਮੈਨੂੰ ਐਂ ਦੱਸ, ਜਿਵੇਂ ਹੁਣ ਇਹਦੇ ਭਾਰ ਪੈਂਦਾ?
ਇਹ ਭਾਰ ਪੈਂਦਾ ਜੀ।
ਅੱਛਾ, ਤੁਸੀਂ ਰੱਸੀ ਆਪਦੀ ਆਪ ਹੀ ਪਾ ਲੈਂਦੇ ਹੋ?
ਹਾਂ, ਇਹ ਆਪਦੀ ਪਾਈ ਹੈ ਜੀ।
ਅੱਛਾ, ਇਹ ਮਾੜੀ ਜਿਹੀ ਦੱਸੇਗਾ ਵੀ ਜਾਣਕਾਰੀ ਯਾਰ ਦਰਸ਼ਕਾਂ ਨੂੰ ਵੀ ਕਿਵੇਂ ਪੈਂਦੀ ਇਹ?
ਇਹ ਜੀ ਆਹ ਦੇਖੋ, ਆਹ ਪੇਟੀ ਪਾਈ ਹੋਈ ਆ, ਆਹ ਪੇਟੀ ਪਾ ਕੇ ਗੰਢ ਆ ਗਈ, ਉਸ ਤੋਂ ਬਾਅਦ ਗੰਢ ਦੇ ਕੇ ਥੱਲੇ ਉਤਲੀ ਰੱਸੀ ਦੇ ਲੱਤਾਂ ਵਿਚਾਲ ਦੀ ਕੱਢ ਦੇ ਇਹਨੂੰ।
ਹਾਂ, ਅੱਛਾ, ਹਾਂ, ਅੱਛਾ ਬਈ ਮਤਲਬ ਤੇ ਜੇ ਕੋਈ ਬਿਮਾਰ ਮੂਰ ਹੋ ਜਾਏ ਫਿਰ ਡਾਕਟਰ ਆਪ ਹੀ ਹੋ, ਆਪ ਹੀ ਕਰਦੇ ਨੇ ਇਲਾਜ?
ਹਾਂ ਹਾਂ, ਆਪ ਹੀ ਜੀ।
ਹੋਰ ਕਿਵੇਂ ਟੀਕੇ ਟੂਕੇ, ਗੋਲੀਆਂ ਗਾਲੀਆਂ?
ਬਸ ਟੀਕੇ ਟੂਕੇ ਲਾ ਲੈਂਦੇ ਹਾਂ ਆਪ ਹੀ, ਮੈਡੀਕਲ 'ਚ ਦਵਾਈ ਲੈ ਜਾਂਦੀ ਹੈ, ਕਦੇ ਡਾਕਟਰ ਨਹੀਂ ਬੁਲਾਇਆ, ਕੋਈ ਉਹ ਨਹੀਂ ਕੀਤਾ, ਆਪ ਹੀ ਲਾ ਦੇਣੇ ਟੀਕੇ ਟਾਕੇ।
ਹੂੰ, ਠੀਕ ਹੈ। ਅੱਛਾ, ਬਾਕੀ ਇਹ ਤਾਂ ਬਿਮਾਰੀ ਬਹੁਤ ਘੱਟ ਹੁੰਦੀਆਂ ਹਨਾ।
ਬਿਮਾਰੀ ਬਾਕੀ ਉਹ ਮਾਲਕ ਨੂੰ ਪਤਾ ਹੈ, ਹੈਂ ਉਹਦੇ ਹੱਥ 'ਚ ਹੈ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਇੱਕ ਮੈਂ ਸੁਣਿਆ ਸੀ ਵੀ ਤੁਸੀਂ ਘਾਣੀ ਕੂਣੀ ਵੀ ਸੁਣਾ
ਬਾਕੀ ਆਪਣੇ ਰਾਜਸਥਾਨ 'ਚ ਹੈਗੇ ਬਾਬੇ।
ਬਾਬੇ।
ਹਾਂ, ਪਹਿਲਾਂ ਬਿਮਾਰੀ ਚੱਲੀ ਸੀ ਆਹ ਇਹਦੀਆਂ ਆਪਣੇ ਗੁੰਮੜੀਆਂ ਦੀ, ਉਹ ਤੋਂ ਬਸ ਰਿਕਾਰਡਿੰਗਾਂ ਭੇਜੀਆਂ ਸੀ ਉਹਨੇ, ਬਸ ਉਹ ਬਾਬਾ ਕੇ ਰਿਕਾਰਡਿੰਗਾਂ ਸੁਣਾ ਦਿਓ ਪਸ਼ੂਆਂ ਦੇ ਵਿੱਚ, ਬਿਮਾਰੀ ਨਹੀਂ ਆਊਗੀ ਕੋਈ।
ਹਾਂ ਹਾਂ, ਲੰਪੀ ਸਕਿਨ। ਠੀਕ ਹੈ, ਠੀਕ ਹੈ। ਅੱਛਾ, ਰਿਕਾਰਡਿੰਗਾਂ ਸੁਣਾਓ।
ਹਾਂਜੀ,
ਲੈ ਵੀ ਇਹ ਵੀ ਕਮਾਲ ਦੀ ਗੱਲ ਹੈ, ਕਹਿੰਦੇ ਰਿਕਾਰਡਿੰਗ ਸੁਣਾ ਦਿਓ ਤੇ ਬਿਮਾਰੀ ਭੱਜ।
ਬਾਕੀ ਆਪਾਂ ਸੁਣਾਈਆਂ ਬਹੁਤ ਕੋਲ ਭੇਜੀਆਂ ਨੇ, ਬਾਕੀ ਫਾਇਦਾ ਵੀ ਹੋਇਆ।
ਅੱਛਾ, ਰਿਕਾਰਡਿੰਗ, ਠੀਕ ਆ।
ਹਾਂਜੀ,
ਤੇ ਬੰਟੀ, ਤੇਰਾ ਨੰਬਰ ਦੱਸ।
ਨੰਬਰ ਨਹੀਂ ਲੱਭਦਾ।
ਨੰਬਰ ਯਾਦ ਨਹੀਂ?
ਹਾਂਜੀ।
ਲੈ ਵੀ ਮਿੱਤਰੋ, ਬੰਟੀ ਨੂੰ ਨੰਬਰ ਹੈ ਨਹੀਂ ਯਾਦ ਆਪਦਾ, ਠੀਕ ਹੈ। ਤੇ ਇੱਧਰ ਜਿਹੜਾ ਹੈਗਾ ਭਾਈ ਪੂਰਾ ਇਹਨਾਂ ਦਾ ਕਹਿੰਦੇ ਆ ਵੀ ਕਹਿੰਦਾ ਕਹਾਉਂਦਾ ਕੰਮ ਆ ਤੇ ਮਿਹਨਤ ਬੋਲਦੀ ਆ ਬੰਟੀ ਹੁਣਾਂ ਦੀ। ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਸਾਰੇ ਵੀਰਾਂ ਦਾ ਜਿਹੜੇ ਤੱਕ ਵੀਡੀਓ ਨੂੰ ਸ਼ੇਅਰ ਕਰਨਗੇ ਤੇ ਵੀਡੀਓ ਦੇ ਐਂਡ ਤੱਕ ਬਣੇ ਰਹਿਣਗੇ। ਠੀਕ ਆ ਬੰਟੀ, ਫਿਰ ਬਹੁਤ ਬਹੁਤ ਧੰਨਵਾਦ ਬਾਈ। ਠੀਕ ਹੈ।